ਕਨੇਡਾ ਦੀ ਜਨਵਰੀ ਦੀ ਉਹ ਰਾਤ ਕਿਸੇ ਵੀ ਕਿਆਮਤ ਤੋਂ ਘੱਟ ਨਹੀਂ ਸੀ। ਟੋਰਾਂਟੋ ਦੀਆਂ ਚੌੜੀਆਂ ਸੜਕਾਂ ਆਮ ਤੌਰ 'ਤੇ ਰੌਣਕਾਂ ਨਾਲ ਭਰੀਆਂ ਹੁੰਦੀਆਂ ਸੀ, ਅੱਜ ਬਰਫ਼ ਦੀ ਚਿੱਟੀ ਚਾਦਰ ਤੇ ਖ਼ਾਮੋਸ਼ ਚਾਦਰ ਹੇਠ ਦੱਬ ਚੁੱਕੀਆਂ ਸੀ। ਤਾਪਮਾਨ -25 ਡਿਗਰੀ ਸੈਲਸੀਅਸ ਤੱਕ ਡਿੱਗ ਚੁੱਕਿਆ ਸੀ। ਹਵਾਵਾਂ ਇੰਨੀਆਂ ਸੀ ਕਿ ਲੋਹੇ ਦੀਆਂ ਥੰਮ੍ਹਾਂ ਨੂੰ ਠਾਰ ਰਹੀਆਂ ਸੀ। ਏਦਾਂ ਦੇ ਮੌਸਮ ਵਿੱਚ ਕੋਈ ਵੀ ਜਾਨਵਰ ਬਾਹਰ ਨਿਕਲਣ ਦੀ ਹਿੰਮਤ ਨਹੀਂ ਸੀ ਕਰਦਾ। ਪਰ ਉਸ ਰਾਤ ਇੱਕ ਪੁਰਾਣੇ ਬੱਸ ਸਟਾਪ ਦੇ ਕੋਨੇ ਵਿੱਚ 45 ਸਾਲਾ ਜੈਕ ਬੈਠਾ ਸੀ, ਜਿਸ ਦੀ ਹਾਲਤ ਦੇਖ ਕੇ ਕੋਈ ਵੀ ਅੰਦਾਜ਼ਾ ਨਹੀਂ ਸੀ ਲਾ ਸਕਦਾ ਕਿ ਇਹ ਉਹੀ ਇਨਸਾਨ ਆ ਜੋ ਅੱਜ ਤੋਂ 2 ਸਾਲ ਪਹਿਲਾਂ ਸ਼ਹਿਰ ਦੇ ਸਭ ਤੋਂ ਮਹਿੰਗੇ ਇਲਾਕੇ ਵਿੱਚ ਰਹਿੰਦਾ ਸੀ। ਉਸ ਦਾ ਪੁਰਾਣਾ ਕੋਟ ਕਈ ਥਾਂ ਤੋਂ ਪਾੜ ਚੁੱਕਿਆ ਸੀ, ਜਿਹਦੇ ਅੰਦਰ ਠੰਡੀ ਹਵਾ ਸਿੱਧੀਆਂ ਉਹਦੀਆਂ ਹੱਡੀਆਂ ਤੱਕ ਪਹੁੰਚ ਰਹੀ ਸੀ। ਉਹਦੇ ਹੱਥ ਨੀਲੇ ਪੈ ਚੁੱਕੇ ਸੀ, ਉਹਦੀਆਂ ਅੱਖਾਂ ਵਿੱਚ ਹੁਣ ਵੀ ਹੰਝੂ ਜੰਮ ਚੁੱਕੇ ਸੀ। ਉਹਦੇ ਕੋਲ ਇੱਕ ਛੋਟਾ ਜਿਹਾ ਬੈਗ ਸੀ, ਜਿਸ ਵਿੱਚ ਉਸਦੀ ਪੂਰੀ ਦੁਨੀਆ ਸੀ। ਕੁਝ ਪੁਰਾਣੀਆਂ ਫੋਟੋਆਂ ਸੀ, ਉਹਦੀ ਡਿਗਰੀ ਸੀ, ਕਾਗਜ਼ ਸੀ। ਉਹਦੇ ਮਨ ਵਿੱਚ ਪਿਛਲੇ 2 ਸਾਲਾਂ ਦੀਆਂ ਯਾਦਾਂ ਕਿਸੇ ਫਿਲਮ ਤਰ੍ਹਾਂ ਘੁੰਮ ਰਹੀਆਂ ਸੀ। ਉਹ ਯਾਦ ਕਰ ਰਿਹਾ ਸੀ ਉਹ ਦਿਨ ਜਦੋਂ ਸਵੇਰੇ ਤਿਆਰ ਹੋ ਕੇ ਆਪਣੀ ਮਹਿੰਗੀ ਕਾਰ ਵਿੱਚ ਆਫ਼ਿਸ ਜਾਂਦਾ ਸੀ। ਉਹਦੇ ਹੇਠਾਂ 100 ਤੋਂ ਵੱਧ ਮੁਲਾਜ਼ਮ ਕੰਮ ਕਰਦੇ ਸੀ। ਫਿਰ ਅਚਾਨਕ ਆਰਥਿਕ ਮੰਦੀ ਆਈ। ਕੰਪਨੀ ਨੇ ਰਾਤੋਂ-ਰਾਤ ਉਹਨੂੰ ਨੌਕਰੀ ਤੋਂ ਕੱਢ ਦਿੱਤਾ। ਸ਼ੁਰੂ ਵਿੱਚ ਉਸਨੂੰ ਲੱਗਿਆ ਕਿ ਉਹ ਨਵੀਂ ਨੌਕਰੀ ਲੱਭ ਲਵੇਗਾ, ਪਰ ਕਰਜ਼ੇ ਦੀਆਂ ਕਿਸ਼ਤਾਂ, ਘਰ ਦਾ ਕਿਰਾਇਆ ਇੰਨਾ ਜ਼ਿਆਦਾ ਸੀ ਕਿ ਉਹ ਸਾਰੀ ਜਮ੍ਹਾਂ ਪੂੰਜੀ ਲਾ ਬੈਠਾ। ਹੌਲੀ-ਹੌਲੀ ਉਹਦੇ ਦੋਸਤਾਂ ਨੇ ਫ਼ੋਨ ਚੱਕਣੇ ਬੰਦ ਕਰ ਦਿੱਤੇ। ਉਹਦੀ ਘਰਵਾਲੀ, ਜੋ ਕਿ ਅਮੀਰੀ ਨਾਲ ਪਿਆਰ ਕਰਦੀ ਸੀ, ਉਹਨੂੰ ਛੱਡ ਕੇ ਕਿਸੇ ਹੋਰ ਨਾਲ ਚਲੀ ਗਈ। ਅੱਜ ਜੈਕ ਕੋਲ ਨਾ ਤਾਂ ਘਰ ਸੀ, ਨਾ ਪੈਸਾ ਸੀ, ਨਾ ਹੀ ਉਮੀਦ। ਪਿਛਲੇ 48 ਘੰਟਿਆਂ ਤੋਂ ਉਹਨੇ ਕੁਝ ਵੀ ਨਹੀਂ ਖਾਧਾ ਸੀ। ਭੁੱਖ ਦੇ ਮਾਰੇ ਉਹਦੇ ਢਿੱਡ ਵਿੱਚ ਚੂਹੇ ਦੌੜ ਰਹੇ ਸੀ। ਉਹਨੇ ਕਈ ਲੋਕਾਂ ਦੇ ਅੱਗੇ ਹੱਥ ਅੱਡੇ, ਪਰ ਤੇਜ਼ ਰਫ਼ਤਾਰ ਦੁਨੀਆ ਵਿੱਚ ਕਿਸੇ ਕੋਲ ਇੱਕ ਬੇਘਰ ਬੰਦੇ ਦੀ ਗੱਲ ਸੁਣਨ ਦਾ ਟਾਈਮ ਨਹੀਂ ਸੀ। ਉਹ ਸੜਕ ਦੇ ਕਿਨਾਰੇ ਪਈ ਬਰਫ਼ ਨੂੰ ਆਪਣੇ ਮੂੰਹ ਵਿੱਚ ਪਾ ਰਿਹਾ ਸੀ, ਆਪਣੀ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨੇ ਅਸਮਾਨ ਵੱਲ ਦੇਖਿਆ ਤੇ ਰੱਬ ਨੂੰ ਕੋਸਦੇ ਹੋਏ ਕਿਹਾ, "ਜੇ ਤੂੰ ਹੈ ਤਾਂ ਮੈਨੂੰ ਇੰਨੀ ਜ਼ਿੰਦਗੀ ਗੰਦੀ ਕਾਹਤੋਂ ਦਿਖਾ ਰਿਹਾਂ? ਇਸ ਤੋਂ ਚੰਗਾ ਤਾਂ ਮੈਨੂੰ ਠੰਢ ਵਿੱਚ ਹੀ ਮਾਰ ਦੇ।" ਉਹਦਾ ਸਰੀਰ ਹੁਣ ਹਿੱਲਣ-ਜੁਲਣ ਦੇ ਕਾਬਲ ਵੀ ਨਹੀਂ ਸੀ। ਉਹਦੀਆਂ ਅੱਖਾਂ ਵਿੱਚ ਨੀਂਦ ਭਾਰੀ ਹੋ ਰਹੀ ਸੀ, ਉਹ ਨੀਂਦ ਜਿਸ ਤੋਂ ਬਾਅਦ ਬੰਦਾ ਕਦੇ ਵੀ ਨਹੀਂ ਉੱਠਦਾ। ਪਰ ਸ਼ਾਇਦ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਤੇਜ਼ ਹਵਾ ਦੇ ਬੁੱਲੇ ਨਾਲ ਇੱਕ ਮਿੱਠੀ ਜਿਹੀ ਆਵਾਜ਼ ਉਹਦੇ ਕੰਨਾਂ ਵਿੱਚ ਪਈ। ਉਹ ਕੋਈ ਗੀਤ ਨਹੀਂ ਸੀ, ਉਹ ਇੱਕ ਰੂਹਾਨੀ ਸੰਗੀਤ ਸੀ। ਉਹਨੇ ਥੋੜ੍ਹੀ ਦੇਰ ਦੇਖਿਆ ਤਾਂ ਇੱਕ ਬਹੁਤ ਵੱਡੀ ਇਮਾਰਤ ਦੀਆਂ ਰੋਸ਼ਨੀਆਂ ਚਮਕ ਰਹੀਆਂ ਸੀ। ਉਸ ਇਮਾਰਤ ਦੇ ਸਿਖਰ 'ਤੇ ਇੱਕ ਉੱਚਾ ਕੇਸਰੀ ਝੰਡਾ ਝੂਲ ਰਿਹਾ ਸੀ, ਜੋ ਤੇਜ਼ ਹਵਾ ਵਿੱਚ ਆਪਣੀ ਪੂਰੀ ਸ਼ਾਨ ਨਾਲ ਲਹਿਰਾ ਰਿਹਾ ਸੀ। ਉਹਨੇ ਸੁਣਿਆ ਸੀ ਕਿ ਇਹ ਸਿੱਖਾਂ ਦਾ ਗੁਰਦੁਆਰਾ। ਉਸਨੂੰ ਕਿਸੇ ਨੇ ਦੱਸਿਆ ਸੀ ਕਿ ਇੱਥੇ ਲੰਗਰ ਚੱਲਦਾ, ਇੱਥੇ ਕੋਈ ਵੀ ਜਾ ਕੇ ਲੰਗਰ ਖਾ ਸਕਦਾ। ਉਸਨੇ ਸੋਚਿਆ, ਕੀ ਉਹ ਮੇਰੇ ਵਰਗੇ ਗੋਰੇ ਨੂੰ ਅੰਦਰ ਆਉਣ ਦੇਣਗੇ? ਕੀ ਉਹ ਮੇਰੀ ਗੰਦੀ ਹਾਲਤ ਦੇਖ ਕੇ ਮੈਨੂੰ ਬਾਹਰ ਨਾ ਕੱਢ ਦੇਣਗੇ? ਪਰ ਭੁੱਖ ਤੇ ਮੌਤ ਦੇ ਡਰ ਨੇ ਉਹਨੂੰ ਹਿੰਮਤ ਦਿੱਤੀ। ਉਹ ਬੱਸ ਸਟਾਪ ਤੋਂ ਉੱਠਿਆ। ਉਹਦੇ ਗੋਡੇ ਕੰਮ ਕਰ ਰਹੇ ਸੀ। ਉਹ ਕੰਧਾਂ ਦਾ ਸਹਾਰਾ ਲੈਂਦੇ ਹੋਏ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਵੱਲ ਵਧਣ ਲੱਗਿਆ। ਹਰ ਕਦਮ ਉਹਦੇ ਲਈ ਇੱਕ ਪਹਾੜ ਚੜ੍ਹਨ ਵਰਗਾ ਸੀ।
ਜਦੋਂ ਉਹ ਗੁਰਦੁਆਰਾ ਸਾਹਿਬ ਦੀਆਂ ਪੌੜੀਆਂ ਕੋਲੇ ਪਹੁੰਚਿਆ ਤਾਂ ਉਹਦੇ ਸਰੀਰ ਨੇ ਜਵਾਬ ਦੇ ਦਿੱਤਾ ਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਉਹਦਾ ਅੱਧਾ ਸਰੀਰ ਬਰਫ਼ ਵਿੱਚ ਸੀ ਤੇ ਅੱਧਾ ਸਰੀਰ ਪਵਿੱਤਰ ਸਥਾਨ ਦੀ ਦੇਹਲੀ 'ਤੇ ਸੀ। ਉਸੇ ਟਾਈਮ ਗੁਰਦੁਆਰਾ ਸਾਹਿਬ ਦੇ ਅੰਦਰ ਮੁੱਖ ਬਾਬਾ ਗੁਰਮੇਲ ਸਿੰਘ ਆਪਣੀ ਸੇਵਾ ਸਮਾਪਤ ਕਰਕੇ ਘਰ ਵੱਲ ਜਾ ਰਹੇ ਸੀ। ਉਹਨਾਂ ਨੇ ਵੇਖਿਆ ਕਿ ਇੱਕ ਮਨੁੱਖ ਬਾਹਰ ਠੰਢ ਵਿੱਚ ਦਮ ਤੋੜ ਰਿਹਾ। ਉਹਨਾਂ ਨੇ ਤੁਰੰਤ ਬਾਕੀ ਸੇਵਾਦਾਰ ਨੂੰ ਆਵਾਜ਼ ਮਾਰੀ। ਬਾਬਾ ਜੀ ਨੇ ਖੁਦ ਅੱਗੇ ਵਧ ਕੇ ਜੈਕ ਦੇ ਸਿਰ ਨੂੰ ਆਪਣੀ ਗੋਦੀ ਵਿੱਚ ਲਿਆ। ਜੈਕ ਦੀ ਨਬਜ਼ ਬਹੁਤ ਹੌਲੀ ਚੱਲ ਰਹੀ ਸੀ। ਬਾਬਾ ਜੀ ਨੇ ਕਿਹਾ, "ਚੱਕੋ ਇਸ ਗੁਰੂ ਦੇ ਬੰਦੇ ਨੂੰ। ਇਹ ਗੁਰੂ ਨਾਨਕ ਦਾ ਮਹਿਮਾਨ ਹੈ। ਇਸ ਨੂੰ ਤੁਰੰਤ ਗਰਮ ਅੰਦਰ ਕਮਰੇ ਵਿੱਚ ਲੈ ਕੇ ਚੱਲੋ।" ਇਹ ਜੈਕ ਦੀ ਜ਼ਿੰਦਗੀ ਦਾ ਨਵਾਂ ਮੋੜ ਸੀ, ਜਿੱਥੇ ਉਹਦੀ ਕਹਾਣੀ ਦਾ ਇੱਕ ਨਵਾਂ ਪੰਨਾ ਸ਼ੁਰੂ ਹੋਣਾ ਸੀ। ਜਦੋਂ ਜੈਕ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਉਹਨੂੰ ਲੱਗਿਆ ਕਿ ਜਿਵੇਂ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਆ ਗਿਆ ਹੋਵੇ। ਬਾਹਰ ਦੀ ਗੈਰ ਵਰਗੀ ਠੰਢ ਹੁਣ ਉਸ ਨੂੰ ਮਹਿਸੂਸ ਨਹੀਂ ਹੋ ਰਹੀ ਸੀ। ਉਹਦੇ ਆਲੇ-ਦੁਆਲੇ ਇੱਕ ਅਜੀਬ ਜਿਹੀ ਨਿੱਘ ਸੀ। ਉਹਨੇ ਵੇਖਿਆ ਕਿ ਉਹ ਇੱਕ ਸਾਫ਼-ਸੁਥਰੇ ਕਮਰੇ ਵਿੱਚ ਇੱਕ ਆਰਾਮਦੇਹ ਬਿਸਤਰ 'ਤੇ ਹੈ। ਕਮਰੇ ਵਿੱਚ ਚੰਦਨ ਦੀ ਧੂਫ਼ ਦੀ ਮਿੱਠੀ ਖੁਸ਼ਬੂ ਆ ਰਹੀ ਸੀ। ਉਹਦੇ ਸਰੀਰ 'ਤੇ ਕਈ ਗਰਮ ਕੰਬਲ ਪਏ ਸੀ। ਉਹਦੇ ਪੈਰਾਂ ਕੋਲੇ ਇੱਕ ਗਰਮ ਪਾਣੀ ਦੀ ਬੋਤਲ ਰੱਖੀ ਸੀ, ਜੋ ਕਿ ਉਹਦੇ ਜੰਮੇ ਹੋਏ ਖੂਨ ਵਿੱਚ ਰਵਾਨਗੀ ਆ ਸਕੇ। ਜੈਕ ਨੇ ਹੌਲੀ ਜਿਹੀ ਆਪਣਾ ਸਿਰ ਘੁਮਾਇਆ। ਕਮਰੇ ਦੇ ਇੱਕ ਕੋਨੇ ਵਿੱਚ ਚਿੱਟੀ ਦਾੜ੍ਹੀ ਵਾਲਾ ਇਨਸਾਨ ਬੈਠਾ ਸੀ, ਜਿਨ੍ਹਾਂ ਨੇ ਬਹੁਤ ਹੀ ਸਲੀਕੇ ਨਾਲ ਚਿੱਟੀ ਦਸਤਾਰ ਸਜਾਈ ਸੀ। ਇਹ ਬਾਬਾ
ਗੁਰਦੁਆਰਾ ਸਾਹਿਬ ਦੇ ਮੁੱਖ ਪਾਠੀ ਸੀਗੇ।
ਉਹ ਆਪਣੇ ਹੱਥ ਵਿੱਚ ਇੱਕ ਛੋਟੀ ਜਿਹੀ ਪੋਥੀ ਫੜ ਕੇ ਹੌਲੀ ਸੁਰ ਵਿੱਚ ਕੁਝ ਗਾ ਰਹੇ ਸੀ। ਜੈਕ ਨੇ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਗਲਾ ਸੁੱਕ ਚੁੱਕਿਆ ਸੀ। ਉਹਦੇ ਮੂੰਹੋਂ ਸਿਰਫ਼ ਇੱਕ ਫੁਸਫੁਸਾਹਟ ਜਿਹੀ ਆਵਾਜ਼ ਨਿਕਲੀ, "ਪਾਣੀ।" ਬਾਬਾ ਜੀ ਨੇ ਤੁਰੰਤ ਆਪਣੀ ਪੋਥੀ ਰੱਖੀ, ਜੈਕ ਦੇ ਕੋਲੇ ਆ ਗਏ। ਉਹਨੇ ਬੜੇ ਪਿਆਰ ਨਾਲ ਜੈਕ ਦੇ ਸਿਰ ਨੂੰ ਸਹਾਰਾ ਦਿੱਤਾ। ਇੱਕ ਸਿਲਵਰ ਦੇ ਗਲਾਸ ਵਿੱਚੋਂ ਕੋਸਾ ਪਾਣੀ ਉਹਦੇ ਬੁੱਲ੍ਹਾਂ ਨੂੰ ਲਾਇਆ। ਪਾਣੀ ਦੀ ਹਰ ਇੱਕ ਬੂੰਦ ਜੈਕ ਨੂੰ ਨਵੀਂ ਜ਼ਿੰਦਗੀ ਵਰਗੀ ਲੱਗ ਰਹੀ ਸੀ। ਬਾਬਾ ਜੀ ਨੇ ਬਹੁਤ ਨਰਮ ਆਵਾਜ਼ ਵਿੱਚ ਅੰਗਰੇਜ਼ੀ ਵਿੱਚ ਕਿਹਾ, "Relax, my son, you are safe." ਤੁਸੀਂ ਹੁਣ ਸੇਫ ਜਗ੍ਹਾ 'ਤੇ ਹੋ ਪੁੱਤ, ਤੁਸੀਂ ਗੁਰੂ ਘਰ ਵਿੱਚ ਹੋ। ਜੈਕ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਪਿਛਲੇ ਕਈ ਮਹੀਨਿਆਂ ਤੋਂ ਸਿਰਫ਼ ਨਫ਼ਰਤ ਦਾ ਸਾਹਮਣਾ ਕਰ ਰਿਹਾ ਸੀ। ਅੱਜ ਕਿਸੇ ਨੇ ਉਹਨੂੰ ਪੁੱਤ ਕਹਿ ਕੇ ਬੁਲਾਇਆ। ਜੈਕ ਨੇ ਵੀ ਹੌਲੀ ਜਿਹੀ ਪੁੱਛਿਆ, "ਤੁਸੀਂ ਕੌਣ? ਮੈਂ ਇੱਥੇ ਕਿਵੇਂ ਪਹੁੰਚਿਆ?" ਬਾਬਾ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਪੁੱਤ, ਮੈਂ ਇਸ ਘਰ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਹਾਂ। ਰਾਤ ਤੁਸੀਂ ਬਾਹਰ ਡਿੱਗੇ ਪਏ ਸੀ। ਸ਼ਾਇਦ ਗੁਰੂ ਸਾਹਿਬ ਨੇ ਖੁਦ ਤੁਹਾਨੂੰ ਇੱਥੇ ਭੇਜਿਆ, ਕਿਉਂਕਿ ਇਹਨਾਂ ਦੇ ਦਰ 'ਤੇ ਕੋਈ ਇਤਫ਼ਾਕ ਨਾਲ ਨਹੀਂ ਆਉਂਦਾ। ਬਾਬਾ ਜੀ ਨੇ ਇਸ਼ਾਰਾ ਕੀਤਾ। ਇੱਕ ਨੌਜਵਾਨ ਸੇਵਾਦਾਰ ਅੰਦਰ ਗਰਮ ਦਾਲ ਤੇ ਰੋਟੀ ਦੀ ਥਾਲੀ ਲੈ ਕੇ ਆਇਆ।
ਜਦੋਂ ਖਾਣੇ ਦੀ ਖੁਸ਼ਬੂ ਮਹਿਸੂਸ ਕੀਤੀ ਤਾਂ ਉਹਦੀ ਭੁੱਖ ਹੋਰ ਵਧ ਗਈ। ਬਾਬਾ ਜੀ ਨੇ ਆਪਣੇ ਹੱਥਾਂ ਨਾਲ ਰੋਟੀ ਦਾ ਟੁਕੜਾ ਤੋੜਿਆ ਤੇ ਜੈਕ ਨੂੰ ਖਵਾਉਣਾ ਸ਼ੁਰੂ ਕਰ ਦਿੱਤਾ। ਜੈਕ ਹੈਰਾਨ ਸੀ ਕਿ ਉਹ ਇੱਕ ਅਣਜਾਣ ਬੰਦੇ ਤੇ ਗੰਦੇ ਹਾਲ ਵਿੱਚ ਆਏ ਗੋਰੇ ਦੀ ਇੰਨੀ ਸੇਵਾ ਕਰ ਰਹੇ ਆ। ਖਾਣਾ ਖਾਣ ਤੋਂ ਬਾਅਦ ਜਦੋਂ ਸਰੀਰ ਵਿੱਚ ਥੋੜ੍ਹੀ ਜਿਹੀ ਜਾਨ ਆਈ ਤਾਂ ਉਹਨੇ ਹਿੰਮਤ ਇਕੱਠੀ ਕੀਤੀ, ਆਪਣੀ ਸਾਰੀ ਦਾਸਤਾਨ ਬਾਬਾ ਜੀ ਨੂੰ ਸੁਣਾ ਦਿੱਤੀ। ਉਹਨਾਂ ਨੇ ਦੱਸਿਆ ਕਿ ਉਹ ਇੱਕ ਵੱਡੀ ਕੰਪਨੀ ਦਾ ਮੈਨੇਜਰ ਸੀ, ਕਿਵੇਂ ਉਹਦਾ ਘਰ ਨਿਲਾਮ ਹੋਇਆ, ਕਿਵੇਂ ਉਹਦੇ ਪਰਿਵਾਰ ਨੇ ਮੂੰਹ ਮੋੜ ਲਿਆ, ਕਿਵੇਂ ਉਹ 2 ਦਿਨਾਂ ਤੋਂ ਸੜਕ 'ਤੇ ਭੁੱਖਾ ਮਰ ਰਿਹਾ।
ਤੇ ਉਹਦੇ ਕੋਲੇ ਹੁਣ ਰਹਿਣ ਦਾ ਕੋਈ ਮਕਸਦ ਨਹੀਂ ਸੀ। ਉਹਨੇ ਸੋਚਿਆ ਸੀ ਕਿ ਉਹਨੂੰ ਮਰ ਜਾਣਾ ਚਾਹੀਦਾ। ਬਾਬਾ ਗੁਰਮੇਲ ਸਿੰਘ ਨੇ ਬੜੀ ਗੰਭੀਰਤਾ ਨਾਲ ਉਹਦੀ ਗੱਲ ਸੁਣੀ। ਜੈਕ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, "ਜਿਸ ਦੁਨੀਆ ਨੂੰ ਤੁਸੀਂ ਅੰਤ ਕਹਿੰਦੇ ਹੋ, ਗੁਰੂ ਉਸਨੂੰ ਇੱਕ ਨਵੀਂ ਸ਼ੁਰੂਆਤ ਬਣਾ ਦਿੰਦਾ। ਤੂੰ ਕੀ ਕਿਹਾ, ਤੇਰੇ ਕੋਲੇ ਕੁਛ ਨਹੀਂ? ਤੇਰੇ ਕੋਲੇ ਤੇਰਾ ਸਰੀਰ ਆ, ਇਹ ਗੁਰੂ ਘਰ ਆ। ਤੂੰ ਜਿੰਨਾ ਚਿਰ ਚਾਹੇਂ ਇੱਥੇ ਰਹਿ ਸਕਦਾਂ।" ਜੈਕ ਨੂੰ ਯਕੀਨ ਨਹੀਂ ਹੋਇਆ। ਉਹਨੇ ਪੁੱਛਿਆ, "ਪਰ ਇਸਦੇ ਬਦਲੇ ਵਿੱਚ ਮੈਨੂੰ ਕੀ ਕਰਨਾ ਪਵੇਗਾ? ਮੈਂ ਮੁਫ਼ਤ ਦੀ ਰੋਟੀ ਨਹੀਂ ਖਾਣਾ ਚਾਹੁੰਦਾ।" ਬਾਬਾ ਜੀ ਦੇ ਚਿਹਰੇ 'ਤੇ ਇੱਕ ਨਵੀਂ ਚਮਕ ਆ ਗਈ। ਉਹਨਾਂ ਨੇ ਕਿਹਾ, "ਗੁਰੂ ਘਰ ਵਿੱਚ ਕੋਈ ਵੀ ਮੁਫ਼ਤ ਨਹੀਂ ਹੁੰਦਾ ਤੇ ਕੁਝ ਵੀ ਮੁੱਲਵਾਨ ਵੀ ਨਹੀਂ ਹੁੰਦਾ। ਇੱਥੇ ਸਭ ਸੇਵਾ ਹੁੰਦੀ ਹੈ। ਸਾਨੂੰ ਗੁਰਦੁਆਰਾ ਸਾਹਿਬ ਦੇ ਪਿਛਲੇ ਬਗੀਚੇ ਦੀ ਦੇਖਭਾਲ ਲਈ ਇੱਕ ਮਿਹਨਤੀ ਬੰਦੇ ਦੀ ਲੋੜ ਹੈ। ਨਾਲੇ ਗੁਰੂ ਘਰ ਦੀ ਸਫ਼ਾਈ ਵਿੱਚ ਤੂੰ ਮਦਦ ਕਰ ਸਕਦਾਂ। ਅਸੀਂ ਤੈਨੂੰ ਰਹਿਣ ਲਈ ਇਹ ਕਮਰਾ ਦੇਵਾਂਗੇ, ਨਾਲੇ ਤੇਰੀਆਂ ਲੋੜਾਂ ਪੂਰੀਆਂ ਕਰਨ ਲਈ ਹਰ ਮਹੀਨੇ ਤੈਨੂੰ ਪੈਸਾ ਦਿੱਤਾ ਜਾਵੇਗਾ। ਕੀ ਤੂੰ ਗੁਰੂ ਦਾ ਸੇਵਾਦਾਰ ਬਣਨਾ ਸਵੀਕਾਰ ਕਰੇਂਗਾ?" ਜੈਕ ਦੀਆਂ ਅੱਖਾਂ ਵਿੱਚ ਉਮੀਦ ਸੀ, ਇੱਕ ਨਵੀਂ ਕਿਰਨ ਜਾਗੀ। ਉਹਨੇ ਸਿਰ ਝੁਕਾ ਕੇ ਕਿਹਾ, "ਮੈਨੂੰ ਇਹ ਮਨਜ਼ੂਰ ਆ।" ਬਾਬਾ ਜੀ ਨੇ ਉਹਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਅੱਜ ਤੂੰ ਇਕੱਲਾ ਨਹੀਂ। ਇਹ ਗੁਰੂ ਨਾਨਕ ਦਾ ਦਰ ਹੈ। ਇੱਥੇ ਕੋਈ ਗੋਰਾ ਜਾਂ ਕਾਲਾ ਨਹੀਂ।
ਕੱਲ੍ਹ ਸਵੇਰੇ ਅੰਮ੍ਰਿਤ ਵੇਲੇ 4 ਵਜੇ ਮਿਲਾਂਗੇ। ਉੱਥੇ ਤੇਰੀ ਨਵੀਂ ਜ਼ਿੰਦਗੀ ਸ਼ੁਰੂ ਹੋਵੇਗੀ।" ਉਸ ਰਾਤ ਜੈਕ ਮਹੀਨਿਆਂ ਬਾਅਦ ਚੈਨ ਦੀ ਨੀਂਦ ਨਾਲ ਸੁੱਤਾ। ਉਹਨੂੰ ਹੁਣ ਪਤਾ ਨਹੀਂ ਸੀ, ਕੱਲ੍ਹ ਸਵੇਰੇ ਉਹਨੂੰ ਉਠਾਉਣ ਲਈ ਇੱਕ ਵਜ੍ਹਾ ਮਿਲ ਗਈ। ਉਹਦੇ ਸੁਪਨਿਆਂ ਵਿੱਚ ਹੁਣ ਕੋਈ ਭੁੱਖ ਨਹੀਂ ਸੀ, ਨਾ ਹੀ ਠੰਢ ਸੀ, ਸਗੋਂ ਬਾਬਾ ਜੀ ਦੀ ਇੱਕ ਰੂਹਾਨੀ ਮੁਸਕਰਾਹਟ ਸੀ। ਅਗਲੇ ਦਿਨ ਸਵੇਰੇ ਸੂਰਜ ਦੀ ਪਹਿਲੀ ਕਿਰਨ ਟੋਰਾਂਟੋ ਦੀ ਧਰਤੀ ਨੂੰ ਹਜੇ ਟੱਚ ਵੀ ਨਹੀਂ ਸੀ ਕੀਤਾ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਚਹਿਲ-ਪਹਿਲ ਸ਼ੁਰੂ ਹੋ ਗਈ ਸੀ। ਰਾਤ ਦੀ ਗੂੜ੍ਹੀ ਨੀਂਦ ਤੋਂ ਬਾਅਦ ਜੈਕ ਦੀਆਂ ਅੱਖਾਂ ਖੁੱਲ੍ਹ ਗਈਆਂ। ਜਦੋਂ ਉਹਨੇ ਘੜੀ ਵੱਲ ਦੇਖਿਆ ਤਾਂ ਸਵੇਰ ਦੇ 4 ਵੱਜ ਚੁੱਕੇ ਸੀ। ਉਹਦੇ ਕਮਰੇ ਦੇ ਬਾਹਰ ਕਿਸੇ ਦੇ ਨੰਗੇ ਪੈਰ ਚੱਲਣ ਦੀ ਆਵਾਜ਼ ਤੇ ਬੜੀ ਮਿੱਠੀ ਸੁਰ ਵਿੱਚ ਵਾਹਿਗੁਰੂ-ਵਾਹਿਗੁਰੂ ਦਾ ਜਾਪ ਸੁਣਾਈ ਦੇ ਰਿਹਾ ਸੀ। ਜੈਕ ਖਿੜਕੀ ਦੇ ਵੱਲ ਗਿਆ ਤੇ ਉਹਨੇ ਬਾਹਰ ਦੇਖਿਆ। ਕੈਨੇਡਾ ਦੀ ਉਹ ਠੰਢ ਹਜੇ ਵੀ ਬਰਕਰਾਰ ਸੀ, ਪਰ ਗੁਰੂ ਘਰ ਦੇ ਅੰਦਰ ਮਾਹੌਲ ਨਿੱਘ ਵਰਗਾ ਸੀ। ਉਹਨੇ ਵੇਖਿਆ, ਬਾਬਾ ਗੁਰਮੇਲ ਸਿੰਘ ਜੀ ਇਸ਼ਨਾਨ ਕਰਕੇ ਚਿੱਟੇ ਕੱਪੜੇ ਸਜਾ ਕੇ ਦਰਬਾਰ ਸਾਹਿਬ ਵੱਲ ਜਾ ਰਹੇ ਆ। ਜੈਕ ਤੁਰੰਤ ਤਿਆਰ ਹੋਣ ਦਾ ਫੈਸਲਾ ਕੀਤਾ। ਉਹਨੇ ਆਪਣੇ ਪੁਰਾਣੇ ਕੱਪੜਿਆਂ ਨੂੰ ਸਾਫ਼ ਕੀਤਾ ਤੇ ਬਾਹਰ ਆ ਗਿਆ। ਬਾਬਾ ਜੀ ਨੇ ਜੈਕ ਨੂੰ ਵੇਖਿਆ ਤੇ ਹੱਸ ਕੇ ਬੋਲੇ, "ਆਓ ਜੈਕ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਅੱਜ ਤੋਂ ਤੇਰੀ ਪਹਿਲੀ ਸੇਵਾ ਸ਼ੁਰੂ ਹੁੰਦੀ ਹੈ।" ਬਾਬਾ ਜੀ ਨੇ ਜੈਕ ਨੂੰ ਗੁਰਦੁਆਰਾ ਸਾਹਿਬ ਦੇ ਪ੍ਰਵੇਸ਼ ਦੁਆਰ 'ਤੇ ਲੈ ਗਏ, ਜਿੱਥੇ ਸੰਗਤ ਆਪਣੀਆਂ ਜੁੱਤੀਆਂ ਲਾਹ ਰਹੀਆਂ ਸੀ। ਬਾਬਾ ਜੀ ਨੇ ਖੁਦ ਥੱਲੇ ਬਹਿ ਕੇ ਇੱਕ ਸ਼ਰਧਾਲੂ ਦੀਆਂ ਜੁੱਤੀਆਂ ਚੱਕੀਆਂ ਤੇ ਉਹਨੂੰ ਰੈਕ ਵਿੱਚ ਸਲੀਕੇ ਨਾਲ ਰੱਖ ਦਿੱਤਾ। ਜੈਕ ਵੇਖ ਕੇ ਹੈਰਾਨ ਹੋ ਗਿਆ। ਉਹਨੇ ਸੋਚਿਆ ਕਿ ਇੰਨੇ ਵੱਡੇ ਵਿਦਵਾਨ ਬੰਦਿਆਂ ਨੂੰ ਫਿਰ ਵੀ ਉਹ ਲੋਕਾਂ ਦੇ ਪੈਰਾਂ ਦੀਆਂ ਜੁੱਤੀਆਂ ਚੱਕ ਰਹੇ ਆ। ਬਾਬਾ ਜੀ ਨੇ ਜੈਕ ਦੇ ਮਨ ਦੀ ਗੱਲ ਪੜ੍ਹ ਲਈ। ਉਹਨਾਂ ਨੇ ਕਿਹਾ ਕਿ ਸਿੱਖੀ ਵਿੱਚ ਸਭ ਤੋਂ ਪਹਿਲੀ ਸੇਵਾ ਜੋੜਿਆਂ ਦੀ ਮੰਨੀ ਜਾਂਦੀ ਹੈ। ਜਦੋਂ ਤੁਸੀਂ ਦੂਜਿਆਂ ਦੇ ਪੈਰਾਂ ਦੀ ਧੂੜ ਬਣਦੇ ਆ, ਤਾਂ ਸਾਡੇ ਅੰਦਰ ਹੰਕਾਰ ਖ਼ਤਮ ਹੁੰਦਾ। ਤੂੰ ਇੱਕ ਵੱਡਾ ਮੈਨੇਜਰ ਸੀ, ਤੇਰੇ ਅੰਦਰ ਹੁਕਮ ਚਲਾਉਣ ਦੀ ਆਦਤ ਸੀ, ਪਰ ਤੂੰ ਹੁਣ ਹੁਕਮ ਮੰਨਣਾ ਤੇ ਸੇਵਾ ਕਰਨੀ ਸਿੱਖ। ਉਹਨੇ ਝਿਜਕਦੇ ਹੋਏ ਇੱਕ ਜੋੜਾ ਚੱਕਿਆ। ਸ਼ੁਰੂ ਵਿੱਚ ਉਹਨੂੰ ਘਿਣ ਜਿਹੀ ਮਹਿਸੂਸ ਆ ਰਹੀ ਸੀ। ਪਰ ਜਿਵੇਂ ਉਹਨੇ ਸੰਗਤ ਦੇ ਚਿਹਰਿਆਂ 'ਤੇ ਸਕੂਨ ਵੇਖਿਆ ਤਾਂ ਉਹਦਾ ਮਨ ਸ਼ਾਂਤ ਹੋ ਗਿਆ। ਕੁਝ ਹੀ ਘੰਟਿਆਂ ਬਾਅਦ ਉਹ ਜ਼ੋਰਾਂ-ਸ਼ੋਰਾਂ ਵਿੱਚ ਸੇਵਾ ਵਿੱਚ ਜੁੜ ਗਿਆ। ਹੁਣ ਸਿਰਫ਼ ਉਹ ਜੁੱਤੀਆਂ ਨਹੀਂ ਸੀ ਰੱਖ ਰਿਹਾ, ਸਗੋਂ ਆਪਣੇ ਕੋਟ ਦੇ ਪੱਲੇ ਨਾਲ ਸਾਫ਼ ਕਰ ਰਿਹਾ ਸੀ। ਉਹਦੇ ਅੰਦਰਲੀ ਸਾਰੀ ਕੁੜੱਤਣ ਤੇ ਨਿਰਾਸ਼ਾ ਹੌਲੀ-ਹੌਲੀ ਧੋਈ ਜਾ ਰਹੀ ਸੀ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਉਹ ਸੇਵਾ ਕਰਦਾ ਰਿਹਾ। ਦੁਪਹਿਰ ਵੇਲੇ ਲੰਗਰ ਛਕਣ ਤੋਂ ਬਾਅਦ ਬਾਬਾ ਗੁਰਮੇਲ ਸਿੰਘ ਜੀ ਜੈਕ ਨੂੰ ਲਾਇਬ੍ਰੇਰੀ ਲੈ ਗਏ। ਉੱਥੇ ਉਹਨੇ ਇੱਕ ਕਾਇਦਾ punjabi ਦੀ ਪਹਿਲੀ ਕਿਤਾਬ ਖੋਲ੍ਹੀ। ਬਾਬਾ ਜੀ ਨੇ ਕਿਹਾ, "ਜੈਕ, ਜੇ ਤੂੰ ਇਸ ਘਰ ਦੇ ਮਾਲਕ ਦੀਆਂ ਗੱਲਾਂ ਸਮਝਣੀਆਂ ਤਾਂ ਤੈਨੂੰ ਇਹ ਬੋਲੀ ਸਿੱਖਣੀ ਪਵੇਗੀ।" ਬਾਬਾ ਜੀ ਨੇ ਬੋਰਡ ਲਿਆ ਤੇ ਲਿਖਿਆ, ਊੜਾ ਆੜਾ ਈੜੀ। ਇਹ ਅੱਖਰ ਕਿਸੇ ਗੁੰਝਲਦਾਰ ਨਕਸ਼ੇ ਦੀ ਤਰ੍ਹਾਂ ਸੀ, ਪਰ ਉਹਨੇ ਹਿੰਮਤ ਨਹੀਂ ਹਾਰੀ। ਉਹ ਘੰਟੇ ਬਹਿ ਕੇ ਕਾਪੀ 'ਤੇ ਲਿਖਦਾ ਰਿਹਾ। ਜਦੋਂ ਪਹਿਲੀ ਵਾਰ ਵਾਹਿਗੁਰੂ ਸ਼ਬਦ ਗੁਰਮੁਖੀ ਵਿੱਚ ਲਿਖਣ ਵਿੱਚ ਕਾਮਯਾਬ ਹੋਇਆ ਤਾਂ ਉਹਦੀਆਂ ਅੱਖਾਂ ਵਿੱਚ ਬੱਚਿਆਂ ਵਰਗੀ ਚਮਕ ਸੀ। ਬਾਬਾ ਜੀ ਨੇ ਉਹਨੂੰ ਸਿਰਫ਼ ਭਾਸ਼ਾ ਨਹੀਂ, ਸਗੋਂ ਭਾਸ਼ਾ ਦੇ ਪਿੱਛੇ ਭਾਵ ਵੀ ਸਮਝਾਏ। ਉਹਨਾਂ ਨੇ ਸਮਝਾਇਆ, ਸਤਿ ਸ੍ਰੀ ਅਕਾਲ ਦਾ ਮਤਲਬ ਹੁੰਦਾ ਪਰਮਾਤਮਾ ਦਾ ਸੱਚ। ਉਹ ਕਦੇ ਵੀ ਨਹੀਂ ਮਰਦਾ। ਜੈਕ ਨੂੰ ਲੱਗਿਆ, ਉਹਦੀ ਅੰਗਰੇਜ਼ੀ ਫ਼ਿਲਾਸਫ਼ੀ ਨਾਲੋਂ ਇਹ ਗੱਲਾਂ ਕਿਤੇ ਜ਼ਿਆਦਾ ਡੂੰਘੀਆਂ ਹਨ। ਸ਼ਾਮ ਨੂੰ ਜੈਕ ਦੀ ਸੇਵਾ ਲੰਗਰ ਹਾਲ ਵਿੱਚ ਹੁੰਦੀ, ਜਦੋਂ ਬੀਬੀਆਂ ਨਾਲ ਬਹਿ ਕੇ ਸਬਜ਼ੀਆਂ ਕੱਟਦਾ। ਪਹਿਲਾਂ-ਪਹਿਲ ਸੰਗਤ ਦੇਖ ਕੇ ਉਹਨੂੰ ਹੈਰਾਨ ਹੁੰਦੀ ਕਿ ਇੱਕ ਅੰਗਰੇਜ਼ ਗੋਰਾ, ਜਿਹਦੇ ਸਿਰ 'ਤੇ ਕੇਸਰੀ ਰੁਮਾਲ ਬੰਨ੍ਹਿਆ ਹੋਇਆ, ਬੜੀ ਰੀਝ ਨਾਲ ਆਲੂ ਛਿੱਲ ਰਿਹਾ। ਇੱਕ ਦਿਨ ਬਜ਼ੁਰਗ ਮਾਤਾ ਨੇ ਉਹਦੇ ਸਿਰ 'ਤੇ ਹੱਥ ਰੱਖਿਆ ਤੇ punjabi ਵਿੱਚ ਕਿਹਾ, "ਪੁੱਤ, ਜਿਉਂਦਾ ਰਹਿ, ਗੁਰੂ ਤੈਨੂੰ ਖੁਸ਼ੀਆਂ ਦੇਵੇ।" ਉਹ ਪੂਰੀ ਗੱਲ ਤਾਂ ਸਮਝ ਨਹੀਂ ਸਕਿਆ, ਪਰ 'ਪੁੱਤ' ਸ਼ਬਦ ਉਹਦੇ ਕੰਨਾਂ ਵਿੱਚ ਮਿਸਰੀ ਦੀ ਤਰ੍ਹਾਂ ਘੁਲ ਗਿਆ। ਉਹਨੇ ਵੇਖਿਆ, ਕੈਨੇਡਾ ਦੇ ਵੱਡੇ-ਵੱਡੇ ਬਿਜ਼ਨਸਮੈਨ, ਜੋ ਕਿ ਮਹਿੰਗੀਆਂ ਗੱਡੀਆਂ ਵਿੱਚ ਆਉਂਦੇ ਆ, ਜ਼ਮੀਨ 'ਤੇ ਬਹਿ ਕੇ ਲੰਗਰ ਛਕਦੇ ਆ। ਉਹਨਾਂ ਨੇ ਵੇਖਿਆ ਕਿ ਇੱਥੇ ਕੋਈ ਨਾ ਛੋਟਾ, ਨਾ ਕੋਈ ਵੱਡਾ। ਇੱਕ ਦਿਨ ਉਹਨੇ ਬਾਬਾ ਜੀ ਨੂੰ ਪੁੱਛਿਆ, "ਬਾਬਾ ਜੀ, ਤੁਹਾਡੇ ਘਰਾਂ ਵਿੱਚ ਸਾਰੇ ਲੋਕ ਆਪਣੇ ਨਾਂ ਪਿੱਛੇ ਸਿੰਘ ਤੇ ਕੌਰ ਕਿਉਂ ਲਗਾਉਂਦੇ ਆ?" ਬਾਬਾ ਜੀ ਨੇ ਬਹੁਤ ਹੀ ਖੂਬਸੂਰਤ ਜਵਾਬ ਦਿੱਤਾ, "ਜੈਕ, ਸਿੰਘ ਦਾ ਮਤਲਬ ਹੁੰਦਾ ਸ਼ੇਰ ਤੇ ਕੌਰ ਦਾ ਮਤਲਬ ਹੁੰਦਾ ਰਾਜਕੁਮਾਰੀ। ਸਾਡੇ ਗੁਰੂ ਨੇ ਦੱਸਿਆ ਕਿ ਕੋਈ ਵੀ ਬੰਦਾ ਕਿਸੇ ਤੋਂ ਨੀਵਾਂ ਨਹੀਂ। ਨਾਮ ਦੇ ਪਿੱਛੇ ਲੱਗਣ ਵਾਲਾ ਇਹ ਸ਼ਬਦ ਜਾਤ-ਪਾਤ ਦੇ ਭੇਦ ਨੂੰ ਖ਼ਤਮ ਕਰਕੇ ਸਾਨੂੰ ਇੱਕ ਪਰਿਵਾਰ ਬਣਾ ਦਿੰਦਾ।" ਜੈਕ ਨੂੰ ਉੱਥੇ ਰਹਿੰਦੇ ਹੁਣ ਸਾਲ ਹੋ ਗਿਆ ਸੀ। ਜੈਕ ਹੁਣ ਗੁਰੂ ਘਰ ਵਿੱਚ ਹੀ ਆਪਣਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗਿਆ। ਸੋ ਅੱਜ ਦੀ ਸੀ ਇਹ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।